ਸੁਖਦੇਵ ਸਿੰਘ SHO Phillaur ਨੇ ਦੱਸਿਆ ਕਿ ਥਾਣਾ ਫਿਲੌਰ ਦੇ ਪਿੰਡ ਗੜਾ ਵਿਖੇ ਅਮਨਦੀਪ ਕੌਰ ਪਤਨੀ ਸਰਬਜੀਤ ਵਾਸੀ ਗੜਾ ਫਿਲੌਰ ਨੂੰ ਤੰਗ ਪਰੇਸ਼ਾਨ ਕਾਰਨ ਹੋਈ ਮੌਤ ਕਾਰਨ ਤਿੰਨਾਂ ਔਰਤਾਂ ਬਖਸ਼ੋ ਪਤਨੀ ਜੋਗਿੰਦਰਪਾਲ, ਪ੍ਰਵੀਨ ਕੌਰ ਪੁੱਤਰੀ ਜੋਗਿੰਦਰਪਾਲ ਵਾਸੀ ਗੜਾ ਅਤੇ ਊਸ਼ਾ ਰਾਣੀ ਵਾਸੀ ਲਸਾੜਾ ਫਿਲੌਰ ਤੰਗ ਪਰੇਸ਼ਾਨ ਕਰਨ ਅਤੇ ਮੌਤ ਦੇ ਸਬੂਤ ਖੁਰਦ-ਬੁਰਦ ਕਰਨ ਸੰਬੰਧੀ ਥਾਣਾ ਫਿਲੌਰ ਵਿਖੇ ਧਾਰਾ 108, 238 BNS ਅਤੇ ਧਾਰਾ 306, 201 IPC ਤਹਿਤ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੱਲ੍ਹ ਇੱਕ ਲੜਕੀ ਦੀ ਡੈਥ ਹੋਈ ਆ, ਉਹਦਾ ਕਾਰਨ ਕੀ ਸੀਗਾ? ਕਿੰਨੇ ਕਾਬੂ ਕਰ ਲਿਆ? ਕੀ ਕਾਰਨ ਹੈ ਜੀ?
ਕੱਲ੍ਹ ਪਿੰਡ ਗੜਾ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਲੜਕੀ ਅਮਨਦੀਪ ਕੌਰ ਪਤਨੀ ਸਰਬਜੀਤ ਵਾਸੀ ਪਿੰਡ ਗੜਾ, ਜਿਸ ਦੀ ਜੋ ਹੈਂਗਿੰਗ ਨਾਲ ਡੈਥ ਹੋਈ ਸੀ, ਜਿਸ ਦੀ ਸੱਸ ਬਖਸ਼ੋ ਤੇ ਨਣਦ ਪ੍ਰਵੀਨ, ਉਹਨਾਂ ਨੇ ਜੋ ਉਸ ਨੂੰ ਕੀਤੇ ਹੋਏ ਉਹਦੇ ਸੁਸਾਈਡ ਨੂੰ ਮਿਟਾਉਣ ਲਈ ਜਲਦੀ ਜਲਦੀ ਉਹਦਾ ਸੰਸਕਾਰ ਕਰਨ ਲਈ ਲੈ ਗਏ ਸੀ ਉਹਨੂੰ, ਜਿਸ ਤੇ ਲੜਕੀ ਦੇ ਵਾਰਸ ਜੋ ਉਸ ਦੀ ਭਰਜਾਈ ਲੱਗਦੀ ਸੀ ਮਨਪ੍ਰੀਤ ਕੌਰ ਵਾਸੀ ਪ੍ਰਤਾਪਪੁਰਾ, ਉਹਨਾਂ ਨੇ ਜੋ 112 ਹੈਲਪਲਾਈਨ ਤੇ ਫੋਨ ਕਰਕੇ ਸੂਚਿਤ ਕੀਤਾ ਸੀ, ਜਿਸ ਤੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਫੌਰੀ ਤੌਰ ਤੇ ਐਕਸ਼ਨ ਲੈਂਦੇ ਹੋਏ ਜੋ ਡੈੱਡ ਬੋਡੀ ਉਹਨਾਂ ਨੇ ਉਸ ਦੀ ਚਿਤਾ ਚਿਣੀ ਹੋਈ ਸੀ, ਚਿਤਾ ਦੇ ਵਿੱਚੋਂ ਉਹਦੇ ਵਾਰਸਾਂ ਨੇ ਡੈੱਡ ਬੋਡੀ ਨੂੰ ਕੱਢ ਲਿਆ ਸੀ, ਜਿਸ ਨੂੰ ਅਸੀਂ ਪੋਸਟਮਾਰਟਮ ਲਈ ਹਸਪੀਟਲ ਲੈ ਕੇ ਆਂਦਾ ਸੀ, ਜਿਸ ਤੇ ਅਸੀਂ ਡੈੱਡ ਬੋਡੀ ਦਾ ਜੋ ਮੁਲਾਹਜ਼ਾ ਕਰਨ ਤੇ ਵੇਖਿਆ ਗਿਆ ਕਿ ਉਹ ਲੜਕੀ ਵੱਲੋਂ ਜੋ ਸੁਸਾਈਡ ਕਮਿਟ ਕੀਤਾ ਗਿਆ, ਹੈਂਗਿੰਗ ਨਾਲ ਜੋ ਉਸਦੇ ਗਲੇ ਵਿੱਚ ਸਾਫ਼ ਤੌਰ ਤੇ ਨਿਸ਼ਾਨ ਦਿਖਾਈ ਦੇ ਰਿਹਾ ਸੀ ਫਾਹਾ ਲੈਣ ਦਾ, ਜਿਸ ਤੇ ਅਸੀਂ ਜੋ ਇਹਨਾਂ ਦੇ ਬਰਖਲਾਫ ਮੁਕੱਦਮਾ ਦਰਜ ਕੀਤਾ ਗਿਆ, ਜੋ 207 ਨੰਬਰ ਮੁਕੱਦਮਾ ਮਿਤੀ 29/7/2024 ਅੰਡਰ ਸੈਕਸ਼ਨ 238, 108 BNS ਦੇ ਤਹਿਤ ਦਰਜ ਕਰਕੇ ਜੋ ਪ੍ਰਵੀਨ ਅਤੇ ਉਸ ਦੀ ਮਾਤਾ ਬਖਸ਼ੋ ਵਾਈਫ ਆਫ ਜੋਗਿੰਦਰਪਾਲ ਵਾਸੀ ਗੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਔਰ ਡੈੱਡ ਬੋਡੀ ਦਾ ਅੱਜ ਪੋਸਟਮਾਰਟਮ ਹੋ ਚੁੱਕਾ ਹੈ, ਜਿਸ ਦੇ ਵਾਰਸ ਉਸ ਦੇ ਅੰਤਿਮ ਸੰਸਕਾਰ ਵਾਸਤੇ ਉਹਨੂੰ ਆਪਣੇ ਪਿੰਡ ਲੈ ਕੇ ਜਾ ਰਹੇ ਨੇ।
ਨਾ, ਡੈਥ ਦਾ ਕਾਰਨ ਕੀ ਹੈ? ਕੀ ਵਜ੍ਹਾ ਸੀਗੀ ਲੱਗਦਾ? ਕੀ ਪਰਿਵਾਰ 'ਚ ਗੱਲਬਾਤ, ਕੋਈ ਰੰਜਿਸ਼ ਸੀਗੀ?
ਜੋ ਡਿਊਰਿੰਗ ਇਨਵੈਸਟੀਗੇਸ਼ਨ ਤਾਂ ਉਹਦੀ ਜੋ ਫਾਹਾ ਲੈਣ ਕਾਰਨ ਮੌਤ ਹੋਈ ਹੈ। ਬਾਕੀ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਕਲੀਅਰ ਹੋ ਜਾਏਗਾ।
ਜਿੱਦਾਂ ਉਹਦੀ ਭਰਜਾਈ ਦੱਸ ਰਹੀ ਵੀ ਇਹਨਾਂ ਦੇ ਦੁਖੀ ਹੋ ਕੇ ਉਹਨੂੰ ਮਾਰਿਆ ਇਹਨਾਂ ਨੇ, ਖੁਦ ਇਹਨਾਂ ਨੇ ਮਾਰਿਆ, ਕੀ ਲੱਗਦਾ ਇਹ?
ਨਹੀਂ, ਇਹ ਗੱਲ ਨਹੀਂ ਹੈਗੀ। ਉਹ ਉਹ ਐਲੀਗੇਸ਼ਨ ਕਰਦੇ ਸੀ ਕਿ ਉਹ ਲੜਕੀ ਦੇ ਉਹਦੇ ਕਿਸੇ ਲੜਕੇ ਹੋਰ ਨਾਲ, ਅਦਰ ਨਾਲ ਸੰਬੰਧ ਸੀ।
ਹਾਂ। ਹਾਂ।
ਉਹ ਉਹਨੂੰ ਵਾਰ-ਵਾਰ ਕਹਿੰਦੇ ਸੀ ਕਿ ਤੂੰ ਉਹਦੇ ਕੋਲ ਵਾਪਸ ਚਲੇ ਜਾ, ਸਾਡਾ ਘਰ ਛੱਡ ਜਾ, ਅਸੀਂ ਤੈਨੂੰ ਇੱਥੇ ਘਰ ਨਹੀਂ ਵਸਾਉਣਾ।
ਹਾਂ। ਹਾਂਜੀ।
ਇਹਦਾ ਜਿਹੜਾ ਹਸਬੈਂਡ ਆ, ਉਹ ਮਲੇਸ਼ੀਆ ਵਿੱਚ ਗਿਆ ਹੋਇਆ।